ਇੱਕ ਓੰਕਾਰ ਸਤਨਾਮ, ਉਹ ਸੱਚਾ ਹੈ, ਕਰਤਾ ਪੁਰਖ, ਉਹੀ ਸਭ ਕੁਝ ਕਰਦਾ ਹੈ। ਨਿਰਭਉ, ਉਹ ਨਹੀਂ ਡਰਦਾ ਕਿਸੇ ਤੋਂ। ਨਿਰਵੈਰ, ਉਹਦਾ ਕਿਸੇ ਨਾਲ ਵੈਰ ਨਹੀਂ। ਸਾਨੂੰ ਕੋਈ ਪੁੱਛੇ ਵੀ ਤੁਹਾਡਾ ਪਿਓ ਕੌਣ ਹੈ, ਅਸੀਂ ਕਹਿੰਦੇ ਆ ਨਾ ਕਿ ਗੁਰੂ ਗ੍ਰੰਥ ਸਾਹਿਬ ਸਾਡਾ ਬਾਪ ਹੈ, ਮੈਂ ਵੀ ਕਹਿੰਦਾ। ਤੇ ਫਿਰ ਜਦੋਂ ਮੇਰੇ ਪਿਓ ਨੂੰ ਡਰ ਨਹੀਂ ਲੱਗਦਾ, ਪੁੱਤ ਧੀਆਂ ਕਿਉਂ ਡਰਦੇ ਫਿਰਦੇ ਆ? ਜਾਂ ਤਾਂ ਕੋਈ ਤੁਸੀਂ ਗਲਤ ਕੰਮ ਕਰ ਰਹੇ ਹੋ, ਜਾਂ ਤਾਂ ਤੁਸੀਂ ਸਟੇਜਾਂ ਤੇ ਆ ਕੇ ਗੋਲੀਆਂ ਚਲਾਉਣੇ ਹੋ, ਕੋਈ ਨਸ਼ਿਆਂ ਦੀ ਗੱਲ ਕਰਦੇ ਹੋ, ਕੋਈ ਕੁੰਡੀ ਮੁੱਛ ਦੀ ਗੱਲ ਕਰਦੇ ਹੋ, ਲੰਡੀ ਜੀਪ ਰੱਖਦਾ ਜੱਟ, ਜੱਟ ਆਹ ਕਰਦਾ, ਜੱਟ ਗੋਲੀਆਂ ਚਲਾਉਂਦਾ, ਜਾਂ ਜੱਟ ਫਲਾਨਾ ਕਰਦਾ। ਜਦੋਂ ਗੱਲ ਹੀ ਇਹ ਹੈ ਵੀ ਇੱਥੇ ਭਾਵੇਂ ਕੋਈ ਸਿੱਖ ਬੈਠਾ, ਭਾਵੇਂ ਹਿੰਦੂ, ਮੁਸਲਮਾਨ, ਈਸਾਈ, ਕੋਈ ਵੀ ਬੈਠਾ, ਚਾਚੇ ਤਾਇਆਂ ਦੇ ਧੀਆਂ ਪੁੱਤ ਆਪਾਂ। ਮੈਨੂੰ ਇਹ ਤੋਂ ਬਾਅਦ ਹੋਰ ਕੁਝ ਨਹੀਂ ਪਤਾ ਕਿ ਸਾਡੇ ਸਕੂਲ, ਗੁਰਦੁਆਰੇ, ਮੰਦਰ, ਮਸੀਤਾਂ, ਗਿਰਜਾ ਘਰ ਬਣ ਗਏ, ਜੋ ਕਿ ਹੋਣੇ ਚਾਹੀਦੇ ਆਪਣੇ ਆਪਣੇ ਫਲਸਫੇ ਮੁਤਾਬਕ। ਪਰ ਯਾਰ ਉਸ ਤੋਂ ਬਾਅਦ ਕੀ ਤੋਂ ਡਰਾਂ ਮੈਂ? ਮੈਂ ਕਿਸੇ ਹਿੰਦੂ ਤੋਂ ਡਰਾਂ? ਮੈਂ ਕਿਸੇ ਪੰਡਤ ਤੋਂ ਡਰਾਂ? ਕਿਸੇ ਬ੍ਰਾਹਮਣ ਤੋਂ ਡਰਾਂ, ਜਿਹਦੇ ਨਾਲ ਨਾਲ ਨੌਵੇਂ ਪਾਤਸ਼ਾਹ ਚਾਂਦਨੀ ਚੌਕ ਨੂੰ ਤੁਰੇ ਜਾਂਦੇ ਆ? ਕੀ ਕਰਨ ਲਈ? ਸੀਸ ਦੇਣ ਲਈ। ਹੁਣ ਮੈਂ ਡਰਾਂ? ਮੈਂ ਕਿਸੇ ਮੁਸਲਮਾਨ ਤੋਂ ਡਰਾਂ ਜਿਹਨੂੰ ਪਾਤਸ਼ਾਹ ਆਪ ਵਾਜਾਂ ਮਾਰਦਾ ਹੈ, ਆਪ ਉਹ ਫਕੀਰਾ ਆ ਤੇ ਹਰਮੰਦਰ ਸਾਹਿਬ ਦੀ ਨਿਉ ਰੱਖ ਕੇ ਜਾ। ਮੁਸਲਮਾਨ ਤੋਂ ਡਰਾਂ? ਕੀ ਤੋਂ ਡਰਾਂ? ਆਪਦੇ ਕਰਮ ਚੈੱਕ ਕਰ ਬਾਬਾ, ਓਨਾ ਬੋਲ ਜਿਹਦਾ ਤੇਰੇ ਕੋਲ ਜਵਾਬ ਹੋਵੇ। ਤੇ ਠੀਕ ਹੈ, ਇੱਕ ਯਾਤਰਾ ਚੋਂ ਲੰਘ ਰਿਹਾ ਮੈਂ ਵੀ, ਤੇ ਕਰਮਾਂ ਵਾਲਾ ਕਿ ਸਾਧੂਆਂ ਸੰਤਾਂ ਦੀ ਸੰਗਤ ਬਖਸ਼ੀ ਇਸ ਵਾਰੀ ਮਹਾਰਾਜ ਨੇ, ਕੁਛ ਨਾ ਕੁਛ ਸਿੱਖੀ ਦਾ ਬੈਠ ਕੇ। ਪਰ ਹੈ ਨਹੀਂ ਬਾਬੇ ਉਹ ਮੁਹੱਬਤ ਤੋਂ ਬਿਨਾਂ, ਪਿਆਰ ਤੋਂ ਬਿਨਾਂ। ਆ ਉਹਦੇ ਮੈਨੂੰ ਗੱਲ ਬੋਲਣੀ ਨਹੀਂ ਚਾਹੀਦੀ ਸੀ ਉਹ, ਪਰ ਮੈਂ ਪਤਾ ਨਹੀਂ ਉਹ ਗੱਲ ਚੱਲਦੀ ਸੀ, ਡਰ ਦੀ ਗੱਲ ਹੀ ਚੱਲਦੀ ਸੀ, ਮੈਂ ਬੋਲ ਬੈਠਾ। ਉਹ ਬੜੇ ਲੋਕਾਂ ਨੇ ਸਵਾਲ ਵੀ ਕੀਤੇ, ਉਹ ਜਮਾਂ ਸੱਚੀ ਸੁੱਚੀ ਗੱਲ ਸੀ। ਉਹ ਇੱਥੇ ਗੁਰਾਇਆਂ ਦੇ ਨੇੜੇ ਸੀ ਜੀ, ਉੱਥੇ ਰਾਤ ਮੈਂ ਅੰਮ੍ਰਿਤਸਰੋਂ ਗਾ ਕੇ ਆਇਆ ਸੀ ਉਸ ਰਾਤ। ਤਾਂ ਫਗਵਾੜੇ ਤੋਂ ਗੁਰਾਇਆਂ ਦੇ ਸੰਨ ਚ ਪੰਜ ਭਰਾ ਖੜੇ ਸੀ, ਉਹ ਰਾਤ ਨੂੰ ਚੋਰੀ ਕਰਨ ਵਾਲੇ ਭਰਾ ਸੀ ਸਾਰੇ, ਲੁੱਟਣ ਵਾਲੇ। ਉਹਨਾਂ ਨੇ ਮੈਨੂੰ ਹੱਥ ਦਿੱਤਾ, ਮੈਂ ਇਕੱਲਾ ਹੀ ਸੀ, ਮੈਂ ਨਾਲ ਬਾਲੇ ਹਾਂ ਬਾ ਮੈਂ ਬਾਲੇ ਨਾਲ ਇੱਕ ਮੂਹਰੇ ਬਹਿ ਗਿਆ, ਚਾਰ ਮਗਰ ਬਹਿ ਗਏ। ਉਹ ਜਦੋਂ ਮੈਂ ਥੋੜ੍ਹੀ ਜਿਹੀ ਵਾਟ ਹੀ ਗਿਆ, ਹਜੇ ਹਜੇ ਆ ਤੁਸੀਂ ਲਾ ਲਓ ਵੀ ਆ ਟੈਂਟ ਵੀ ਨਹੀਂ ਟੱਪਿਆ ਮੈਂ, ਮੂਹਰਲੇ ਨੇ ਪਛਾਣ ਲਿਆ ਵੀ ਇਹ ਤਾਂ KANWAR ਹੈ। ਤਾਂ ਉਹ ਉਹ ਭਰਾ ਮੈਨੂੰ ਪਤਾ ਕੀ ਕਹਿੰਦਾ, ਕਹਿੰਦਾ ਕਹਿੰਦਾ ਬਾਬਾ ਤਾਰ ਦੇ ਯਾਰ, ਲਾਹ ਦੇ ਸਾਨੂੰ ਇੱਥੇ ਹੀ। ਤਾਂ ਮੈਂ ਮੈਂ ਉਹਨੂੰ ਹੱਸੀ ਜਾਂਦਾ, ਮੈਂ ਕੀ ਗੱਲ ਜਾਣਾ ਨਹੀਂ ਕਿਤੇ? ਉਹ ਕਹਿੰਦਾ ਜੀ ਅਸੀਂ ਤਾਂ ਦੂਜੇ ਕੰਮ ਵਾਲੇ ਆ। ਤੇ ਮੈਂ ਫਿਰ ਕਰ ਲਓ।
ਜੇ ਦੂਜੇ ਕੰਮ ਵਾਲੇ ਹੋ ਤਾਂ ਦੂਜਾ ਕੰਮ ਕਰ ਲਓ। ਨਹੀਂ ਜੀ, ਕਹਿੰਦੇ ਤੁਹਾਡੇ ਨਾਲ ਨਹੀਂ ਕਰਨਾ। ਉਸ ਵੇਲੇ ਮੈਨੂੰ ਦੱਸੋ ਰਾਮ ਬਾਬਾ, ਉਸ ਵੇਲੇ ਮੈਨੂੰ ਦੱਸੋ, ਹੁਣ ਕੋਈ ਮੇਰੇ ਬਾਰੇ ਨਾ ਕੋਈ ਗੱਲ ਚ ਗਲਤਫਹਿਮੀ ਪਾ ਲਿਓ ਕਿ ਕੰਵਰ ਕੋਈ ਬਾਬਾ ਹੈ। ਨਹੀਂ ਵੀਰਿਆ, ਇੱਕ ਗਾਉਣ ਵਾਲਾ ਗਵੱਈਆ ਹੈ, ਸੱਚ ਗਾਉਣਾ ਹੈ, ਦੇਸੀ ਘਿਓ ਵੇਚਣਾ ਹੈ, ਨਫ਼ਰਤ ਨਹੀਂ ਕਿਸੇ ਨੂੰ ਵੀ ਕਰਦਾ। ਕੋਈ ਗੱਲ ਹੁੰਦੀ ਹੈ ਤਾਂ ਉਹਦਾ ਕੋਈ ਬੇਸ ਹੈ, ਉਹਦਾ ਕੋਈ ਮਤਲਬ ਹੈ। ਇਹ ਜ਼ਾਤਾਂ ਪਾਤਾਂ ਨਹੀਂ ਚਾਹੀਦੀਆਂ ਤਾਂ ਨਹੀਂ ਚਾਹੀਦੀਆਂ। ਬੋਲੀਦਾ ਵੀ ਮਜ਼੍ਹਬੀ ਸਿੰਘਾ ਮਜ਼ਹਬ ਦਿਆ ਪੱਕਿਆ, ਤੂੰ ਰੰਗਰੇਟਾ ਗੁਰੂ ਕਾ ਬੇਟਾ, ਬੋਲੀਦਾ ਇੱਥੇ। ਇਹ ਸਿੱਖ ਹਿੰਦੂ ਮੁਸਲਮਾਨ ਤੋਂ ਉੱਪਰ ਖੇਡ ਖੇਡਣ ਨੂੰ ਜੀ ਕਰਦਾ ਤਾਂ ਬੋਲਦਾ ਹੈ ਕਿ ਕਦੋਂ ਤੱਕ ਅਸੀਂ ਗੁਰਦੁਆਰੇ ਮੰਦਰਾਂ ਮਸੀਤਾਂ ਵਾਲੇ ਲੜੀ ਜਾਵਾਂਗੇ, ਕਦੋਂ ਤੱਕ ਆਪਦੇ ਆਪਦਿਆਂ ਨੂੰ ਸਲਾਹ ਕੇ ਦੂਜਿਆਂ ਨੂੰ ਨਿੰਦੀ ਜਾਵਾਂਗੇ, ਕੀ ਖੱਟਿਆ ਸੀ ਇਹਦੇ ਚੋਂ? ਜੀ ਕਰਦਾ ਅੱਗ ਲੱਗੀ ਆ ਤਾਂ ਬੋਲਦਾ ਹੈ। ਤਾਂ ਉਹ ਪਹਿਲਾਂ ਵੀ ਚੋਰ ਸੀ, ਮੈਨੂੰ ਤਾਰਨ ਤੋਂ ਬਾਅਦ ਵੀ ਹੋ ਸਕਦਾ ਉਹ ਚੋਰ ਹੀ ਹੁਣ ਉਹਨਾਂ ਨੇ ਲੁੱਟਿਆ ਹੋਵੇ ਕਿਸੇ ਨੂੰ, ਪਰ ਜਿੰਨਾ ਟਾਈਮ ਮੇਰੇ ਨਾਲ ਸੀ ਮਹਾਰਾਜ ਨੇ ਉਹਨਾਂ ਨੂੰ ਚੋਰ ਨਹੀਂ ਰਹਿਣ ਦਿੱਤਾ। ਮਹਾਰਾਜ ਨੇ ਸਾਧੂ ਬਣਾਤਾ। ਮੇਰੇ ਯਾਦ ਹੈ ਮੂਹਰੇ ਪੰਜ ਸੌ ਦਾ ਨੋਟ ਪਿਆ ਸੀ, ਮੈਂ ਜਾਂਦੇ ਨੂੰ ਜਿਹੜਾ ਮੂਹਰੇ ਖੜਾ ਸੀ ਉਹਨੂੰ ਮੈਂ ਪੰਜ ਸੌ ਦਾ ਨੋਟ ਚੱਕ ਕੇ ਐਂ ਕਹੀ ਨਾ ਮੈਂ ਰਾਤ ਦੁੱਧ ਪੀ ਲਿਓ ਇਹਦਾ। ਆਇਆ ਤਾਂ ਲੁੱਟਣ ਸੀ, ਪੰਜ ਸੌ ਰੁਪਇਆ ਪਤਾ ਕਿਵੇਂ ਫੜ ਰਿਹਾ ਸੀ ਉਹ? ਸਾਡੀ ਹਾਲਤ ਹੈ ਦਰੋਪਦੀ ਦੀ ਸਾੜੀ ਵਾਲੀ, ਇੱਕ ਹੱਥ ਸਾੜੀ ਨੂੰ ਹੈ, ਇੱਕ ਨਾ ਕ੍ਰਿਸ਼ਨ ਨੂੰ ਬੁਲਾਉਂਦੀ ਹੈ, ਐਂ ਕਿਵੇਂ ਆਜੂ? ਹੁਣ ਜਾਂ ਤਾਂ ਮਾਲਪੁਰ ਵਾਲੇ ਦੋਨੇ ਸਾੜੀ ਨੂੰ ਪਾ ਲਓ ਵੀ ਕੀ ਆ ਬਚ ਜੇ, ਜੇ ਲੱਗਦਾ ਵੀ ਕੋਈ ਆਊਗਾ ਫਿਰ ਦੋਨੇ ਛੱਡ ਕੇ ਤਾਂ ਨੂੰ ਕਰ ਲਾ ਕ੍ਰਿਸ਼ਨਾ, ਉਦੋਂ ਹੀ ਆਜੂ। ਅਸੀਂ ਅੱਧੇ ਕੁ ਰੱਬ ਦੇ ਆ, ਅੱਧੇ ਕੁ ਜੱਗ ਦੇ ਆ, ਤੇ ਕਿਵੇਂ ਬਾਬਾ ਦੋ ਬੇੜੀਆਂ 'ਚ ਕਿਵੇਂ ਲੰਘੇਗਾ? ਜੱਗ ਦੀਆਂ ਰੀਤਾਂ ਰਿਵਾਜਾਂ ਮਰਿਆਦਾਵਾਂ ਜ਼ਰੂਰੀ ਆ, ਪਰ ਸਮਝਣਾ ਸਮਝਣਾ ਜ਼ਰੂਰੀ ਹੈ। ਇਸ ਕਰਕੇ ਕੋਈ ਡਰਨ ਦੀ ਲੋੜ ਨਹੀਂ ਹੈ ਬਾਬਿਓ। ਜੇ ਤੁਹਾਡੇ ਝੋਲੇ 'ਚ ਮੁਹੱਬਤ ਆ ਨਾ, ਤੁਹਾਡੇ ਅੰਦਰ ਪਿਆਰ ਹੀ ਪਿਆਰ ਹੈ, ਤਾਂ ਫਿਰ ਪਿਆਰ ਦੇ ਬਾਵਜੂਦ ਵੀ ਕੋਈ ਗੋਲੀ ਮਾਰ ਜੇ ਯਾਰ, ਬੜਾ ਚੰਗਾ ਲੱਗੂਗਾ ਜਿੱਦੇ ਵੱਜੂਗੀ, ਬਹੁਤ ਚੰਗਾ ਲੱਗੂਗਾ। ਕੋਈ ਕੋਈ ਊਟ ਪਟਾਂਗ ਗਾ ਕੇ ਜਾਂ ਝੂਠ ਤੂਫਾਨ ਗਾ ਕੇ ਜਾਂ ਕੋਈ ਅਗਰੈਸਿਵ ਗੱਲਾਂ ਕਰਕੇ ਥੋੜਾ ਮਰਾਂਗੇ ਯਾਰ, ਪਿਆਰ ਕਰਦੇ ਕਰਦੇ ਮਰ ਜਾਂਗੇ ਤਾਂ ਮਰ ਜਾਈਏ। ਔਰ ਸਾਹਿਬ ਤੁਸੀਂ ਵੀ ਜਿੰਨੇ ਬੈਠੇ ਖੜੇ ਹੋ, ਕੋਰੇ ਕਾਗਜ਼ ਤੇ ਸਾਈਨ ਕਰਾ ਲਓ, ਜਿੱਦੇ ਆ ਗਈ ਰਜਾਈ ਚੋਂ ਚੱਕ ਕੇ ਲੈ ਜੂ, ਜਿੱਦੇ ਨਾ ਹੋਈ ਉਹਦੇ ਭਾਵੇਂ ਜਿੱਥੋਂ ਮਰਜ਼ੀ ਛਾਲ ਮਾਰੀ, ਉਹਦੇ ਲੱਤ ਬਾਂਹ ਜੀ ਟੁੱਟ ਕੇ ਸਰ ਜੂ। ਜਿੱਦੇ ਆ ਨਹੀਂ ਉਹਦੇ ਭਾਵੇਂ ਇੱਥੇ ਜਾ ਕੇ ਡੀਐਮਸੀ ਚ ਸਾਰਾ ਪੈਸਾ ਰੱਖਦੀਆਂ, ਚੱਕ ਡਾਕਟਰਾਂ ਕਰੋੜ ਰੁਪਈਆ ਕਰ ਕੁਛ ਹੋਏ, ਡਾਕਟਰ ਵੀ ਕਹਿ ਦੂਗਾ ਕਨਫਰਮ ਦੋਸਤ ਆ ਓਏ ਤੇਰੀ ਟਿਕਟ ਵਾਪਸੀ ਦੀ।